Dalhousie 'ਚ NRI ਜੋੜੇ ਨਾਲ ਹੋਈ ਕੁੱਟਮਾਰ ਦੇ ਮਾਮਲੇ 'ਚ Himachal Police ਨੇ ਕੰਗਨਾ ਐਂਗਲ ਨੂੰ ਕੀਤਾ ਰੱਦ। ਕਿਹਾ ਗਲਤ ਢੰਗ ਨਾਲ ਪੂਰੇ ਮਾਮਲੇ ਨੂੰ ਕੀਤਾ ਗਿਆ ਪੇਸ਼। ਹੱਥ ਦੀ ਰੇਖਾ ਦੇਖੇ ਜਾਣ ਨੂੰ ਲੈ ਕੇ ਹੋਇਆ ਸੀ ਝਗੜਾ। ਮੀਟਿੰਗ 'ਚ ਅਫਸਰਾਂ ਨੂੰ ਸੀਐਮ ਦਾ ਸਖਤ ਸੁਨੇਹਾ, ਜੇ ਲੋਕ ਹੋਏ ਪਰੇਸ਼ਾਨ ਜਾਂ ਸਾਹਮਣੇ ਆਈਆਂ ਕਰਪਸ਼ਨ ਦੀਆਂ ਸ਼ਿਕਾਇਤਾਂ ਤਾਂ ਡੀਸੀ ਤੇ ਐਸਐਸਪੀ ਹੋਣਗੇ ਸਿੱਧੇ ਜ਼ਿੰਮੇਵਾਰ। ਪੰਜਾਬ 'ਚ ਹੁਣ ਏਆਈ ਦੀ ਮਦਦ ਲਏਗੀ ਸਰਕਾਰ। ਸੀਐਮ ਬੋਲੇ, ਸਾਰੇ ਸਰਕਾਰੀ ਕੰਮਾਂ ਤੇ ਹਰ ਸਮੇਂ ਰਹੇਗੀ ਮੇਰੀ ਬਾਜ਼ ਅੱਖ। ਹਰ ਜ਼ਿਲ੍ਹੇ 'ਚ ਖੁੱਲਣਗੇ ਮੁੱਖ ਮੰਤਰੀ ਸਹਾਇਤਾ ਕੇਂਦਰ। ਡਰੱਗਸ ਖਿਲਾਫ ਵੱਡੇ ਐਕਸ਼ਨ ਪਲਾਨ ਦੀ ਤਿਆਰੀ। ਕੱਲ ਪੁਲਿਸ ਅਫਸਰਾਂ ਨਾਲ ਮੀਟਿੰਗ ਕਰਨਗੇ ਮੁੱਖ ਮੰਤਰੀ। ਕਿਹਾ ਨੈਕਸਸ ਤੋੜਨਾ ਜ਼ਰੂਰੀ। ਜਲੰਧਰ ਵੈਸਟ ਜ਼ਿਮਨੀ ਚੋਣ ਲਈ ਆਪ ਤੇ ਬੀਜੇਪੀ ਵੱਲੋਂ ਉਮੀਦਵਾਰਾਂ ਦਾ ਐਲਾਨ। ਬੀਜੇਪੀ ਨੇ ਸ਼ੀਤਲ ਅੰਗੁਰਾਲ ਤਾਂ ਆਪ ਨੇ ਮਹਿੰਦਰ ਭਗਤ ਨੂੰ ਬਣਾਇਆ ਉਮੀਦਵਾਰ। ਅਕਾਲੀ ਦਲ ਤੇ ਕਾਂਗਰਸ ਨੇ ਹਾਲੇ ਨਹੀਂ ਖੋਲ੍ਹੇ ਪੱਤੇ। ਅਕਾਲੀ ਦਲ ਤੋਂ ਬਾਗੀ ਚਰਨਜੀਤ ਬਰਾੜ ਦਾ ਸੁਖਬੀਰ ਬਾਦਲ ਦੇ ਸਲਾਹਕਾਰ ਤੇ ਵੱਡਾ ਹਮਲਾ। ਬੋਲੇ, ਸਲਾਹਕਾਰਾਂ ਕਰਕੇ ਪਾਰਟੀ ਨੂੰ ਹੋਇਆ ਨੁਕਸਾਨ, ਮੈਨੂੰ ਪਾਰਟੀ ਚੋਂ ਕੱਢਣ ਦੀ ਹੋ ਰਹੀ ਹੈ ਕੋਸ਼ਿਸ਼। ਪੱਛਮੀ ਬੰਗਾਲ ਦੇ ਦਾਰਜੀਲਿੰਗ 'ਚ ਵੱਡਾ ਰੇਲ ਹਾਦਸਾ। ਤੇਜ਼ ਰਫ਼ਤਾਰ ਮਾਲ ਗੱਡੀ ਨੇ ਕੰਚਨਜੰਗਾ ਐਕਸਪ੍ਰੈਸ ਨੂੰ ਪਿੱਛੋਂ ਮਾਰੀ ਟੱਕਰ, 8 ਦੀ ਮੌਤ, ਕਈ ਜ਼ਖਮੀ। ਝੱਜਰ 'ਚ ਦੋ ਟਰੱਕਾਂ ਵਿਚਾਲੇ ਆਹਮੋ ਸਾਹਮਣੇ ਟੱਕਰ ਤੋਂ ਬਾਅਦ ਲੱਗੀ ਅੱਗ, ਜ਼ਿੰਦਾ ਸੜਿਆ ਇੱਕ ਡਰਾਈਵਰ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਪਾਇਆ ਕਾਬੂ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਹਿਮਾਚਲ 'ਚ ਪਿਛਲੇ ਦਿਨੀ ਹੋਈ ਇੱਕ ਘਟਨਾ ਨੂੰ ਲੈ ਕੇ। Dalhousie ਦੇ ਵਿੱਚ ਇੱਕ NRI ਦੀ ਕੁੱਟਮਾਰ ਹੋਈ ਸੀ। ਉਸ ਮਾਮਲੇ ਨੂੰ ਲੈ ਕੇ ਹੁਣ ਚੰਬਾ ਦੇ SP ਨੇ kangana ranaut ਵਾਲੇ ਐਂਗਲ ਨੂੰ ਰੱਦ ਕੀਤਾ ਹੈ। ਉਹਨਾਂ ਕਿਹਾ ਕਿ ਐਸੀ ਕੋਈ ਗੱਲ ਨਹੀਂ ਕਿ ਕਿਸੇ ਤੇ ਉਸ ਦੀ ਪਛਾਣ ਨੂੰ ਲੈ ਕੇ ਜਾਂ ਉਸ ਦੇ ਸੂਬੇ ਨੂੰ ਲੈ ਕੇ ਅਟੈਕ ਹੋਇਆ। ਦਰਅਸਲ SP ਨੇ ਕਿਹਾ ਕਿ ਹੱਥ ਦੀਆਂ ਰੇਖਾ ਦੇਖਣ ਨੂੰ ਲੈ ਕੇ ਬਹਿਸਬਾਜ਼ੀ ਹੋ ਗਈ ਸੀ ਤੇ ਬਹਿਸਬਾਜ਼ੀ ਤੋਂ ਬਾਅਦ ਇਹ ਕੁੱਟਮਾਰ ਹੋਈ ਹੈ। ਪੀੜਿਤ ਪੱਖ ਨੇ ਪੁਲਿਸ ਦੇ ਕੋਲ ਕੋਈ ਸ਼ਿਕਾਇਤ ਨਹੀਂ ਦਰਜ ਕਰਵਾਈ। ਉੱਥੇ ਹਿਮਾਚਲ ਦੇ ਵਿੱਚ ਇਹ ਵੀ ਗੱਲ SP ਵੱਲੋਂ ਕਹੀ ਗਈ। ਉਹਨਾਂ ਕਿਹਾ ਕਿ ਪੀੜਿਤ ਪੱਖ ਨੇ ਉੱਥੇ ਮੈਡੀਕਲ ਕਰਵਾਉਣ ਤੋਂ ਵੀ ਇਨਕਾਰ ਕੀਤਾ ਸੀ। ਦਰਅਸਲ ਪਿਛਲੇ ਦਿਨੀ Dalhousie ਦੇ ਵਿੱਚ ਇੱਕ ਪੰਜਾਬੀ NRI ਪਰਿਵਾਰ ਸਮੇਤ ਘੁੰਮਣ ਗਿਆ ਸੀ, ਜਿਸ ਦੌਰਾਨ ਖਜ਼ਿਆਰ ਦੇ ਵਿੱਚ ਉਹਨਾਂ ਨਾਲ ਕੁੱਟਮਾਰ ਹੋਈ ਤੇ ਪੀੜਿਤ ਪਰਿਵਾਰ ਨੇ ਦਾਅਵਾ ਕੀਤਾ ਕਿ ਕੰਗਨਾ ਥੱਪੜ ਕਾਂਡ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
लास्ट जो जानकारी है उसके हिसाब से अमृतसर से तीन व्यक्ति खज्जियार घूमने आए हुए थे और खज्जियार में ये लोगों के हाथ पढ़ने का और हस्तरेखाएं पढ़ने का कुछ काम कर रहे थे।
जिसकी वजह से कुछ लोगों के साथ इनकी कहासुनी हुई और बाद में झगड़ा और मारपीट भी हुआ। और पुलिस के संज्ञान में जैसे ही ये मामला आया तो पुलिस ये अमृतसर से आए हुए तीनों व्यक्तियों को लेकर सुल्तानपुर चौकी आई, जहां पर इनसे मेडिकल करवाने का आग्रह किया गया, जिस पर इन व्यक्तियों ने मेडिकल कराने से मना किया और आगामी किसी भी पुलिस कार्रवाई को करने से मना किया। और वहाँ पर इनका एक बयान भी दर्ज किया गया, जिसमें इन व्यक्तियों ने साफ तौर पर किसी भी कानूनी कार्रवाई करवाने या मेडिकल करवाने से मना किया है। अभी तक इस मसले पर हमें कोई औपचारिक या फॉर्मल कंप्लेंट नहीं मिली है, लेकिन मीडिया में जो वीडियो वायरल हुआ है वो हमारे संज्ञान में आया है, बट हमारे पास ऐसी कोई शिकायत अभी नहीं है।
ਮੇਰਾ ਨਾਮ ਸਿਮਰਨ ਹੈ ਜੀ। ਮੈਂ ਪਠਾਨਕੋਟ ਪੰਜਾਬ ਤੋਂ ਆਇਆ ਹੋਇਆ। ਮੈਂ ਇੱਥੇ ਆ ਕੇ ਬਹੁਤ ਮਜ਼ਾ ਇੰਜੋਏ ਕੀਤਾ। ਮੈਂ ਦੁਪਹਿਰ ਦਾ ਇੱਥੇ ਪਹੁੰਚਿਆ ਹੋਇਆ। ਮੈਂ Dalhousie ਆ ਕੇ ਗਾਂਧੀ ਚੌਂਕ ਦੇ ਵਿੱਚ ਖੜਾ ਇਸ ਟਾਈਮ। ਮੈਨੂੰ ਬਹੁਤ ਵਧੀਆ ਐਕਸਪਲੋਰ ਲੱਗਿਆ। ਮੈਂ ਤਿੱਬਤਨ ਮਾਰਕੀਟ ਗਿਆ, ਫਿਰ ਦੂਸਰੀ ਮਾਰਕੀਟ ਗਿਆ। ਇੱਥੇ ਦਾ ਫੂਡ, ਇੱਥੇ ਦੇ ਬੰਦੇ ਬਹੁਤ ਇੰਜੋਏ ਕਰਦੇ ਆ। ਅਸੀਂ ਜੇ ਆਪ ਕਿਸੇ ਨਾਲ ਪੰਗੇ ਕਰਾਂਗੇ, ਲੋਕ ਤਾਂ ਐਵੇਂ ਲੋਕੀ ਗੱਲਾਂ ਚੱਕੀ ਜਾਂਦੇ ਆ ਕਿ ਇਹ ਇੱਥੇ ਆ ਕੇ ਪਹਾੜੀ ਇੱਦਾਂ ਕਰਦੇ ਆ, ਇੱਦਾਂ ਕਰਦੇ ਆ। ਨਹੀਂ ਜੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਆਪਾਂ ਕਿਸੇ ਨਾਲ ਪੰਗੇ ਕਰਾਂਗੇ, ਉਹ ਤਾਂ ਗਲਤ ਹੈ ਜੀ। ਆਪਾਂ ਤਾਂ ਇੰਜੋਏ ਕਰ ਰਹੇ ਹਾਂ, ਸਾਨੂੰ ਬਹੁਤ ਸੇਫ ਫੀਲ ਕਰ ਰਹੇ ਹਾਂ ਆਪਾਂ।
ਮੇਰਾ ਨਾਮ ਤੇ ਵਿਸ਼ਾਲ ਆ, ਇਹਨਾਂ ਦਾ ਨਾਮ ਸੁਖਰਾਜ ਆ। ਇਹ ਮੇਰੇ ਬ੍ਰਦਰ ਨੇ। ਅਸੀਂ ਤੇ ਘੁੰਮਣ ਆਏ ਸੀਗੇ। ਅਸੀਂ ਆਏ ਅੰਮ੍ਰਿਤਸਰੋਂ। ਕੱਲ ਅਸੀਂ ਰਹੇ ਹਾਂ ਮਕਲੋੜਗੰਜ ਤੇ ਅੱਜ ਅਸੀਂ ਆਏ ਹਾਂ Dalhousie. ਅਸੀਂ ਸੁਣਿਆ ਨਾ ਵੈਦਰ ਬੜਾ ਵਧੀਆ Dalhousie ਦਾ, ਤੇ ਜਦੋਂ ਦੇ ਆਪਾਂ ਸਵੇਰ ਦੇ ਆਏ ਹਾਂ, ਅਸੀਂ ਇੰਜੋਏ ਕਰਨ ਦੇ ਆ। ਸਾਰੇ ਕੋਆਪਰੇਟ ਕਰਨ ਦੇ ਨੇ, ਬੜਾ ਪਿਆਰ ਦਾ ਮਾਹੌਲ ਆ, ਠੰਡਾ ਮਾਹੌਲ ਆ, ਇੰਜੋਏ ਕਰਨ ਦੇ। ਹਰ ਇੱਕ ਬੰਦਾ ਖਾਣ ਪੀਣ ਦਾ ਇੰਜੋਏ ਕਰਨ ਦਿਆ ਵਾ। ਅਸੀਂ ਤੇ ਦਿਲ ਕਰਦਾ ਇੱਥੇ ਹੀ ਰਹਿ ਲਈਏ Dalhousie ਹੋਈ। ਸਾਨੂੰ ਸਭ ਤੋਂ ਵਧੀਆ ਲੱਗਾ। ਮਕਲੋੜਗੰਜ ਵੀ ਘੁੰਮੇ ਆ, ਐਸ਼ ਕੀਤੀ ਉੱਥੇ ਵੀ। ਮਤਲਬ ਉੱਥੇ ਵੀ ਮਾਹੌਲ ਇੰਨਾ ਕੁ ਵਧੀਆ ਸੀਗਾ, ਵੈਦਰ, ਲੋਕ ਸਭ ਇੱਕ ਬੰਦੇ ਬੜੇ ਪਿਆਰ ਨਾਲ ਬੁਲਾ ਰਹੇ ਸੀਗੇ, ਤੇ ਅੱਜ ਇੱਥੇ ਆ ਕੇ ਸੇਮ ਚੀਜ਼। ਬਹੁਤ ਵਧੀਆ, ਕੋਈ ਲੜਾਈ ਝਗੜਾ ਨਹੀਂ, ਸਾਨੂੰ ਤਾਂ ਲੱਗਾ ਨਹੀਂ।
ਮੇਰਾ ਨਾਮ ਮਨਿੰਦਰ ਸਿੰਘ ਹੈ ਤੇ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਤੇ ਅਸੀਂ ਅੱਜ ਸਵੇਰੇ ਇੱਥੇ Dalhousie ਪਹੁੰਚੇ ਹਾਂ। ਇੱਥੇ ਦਾ ਮੌਸਮ ਜਿਹੜਾ ਬਹੁਤ ਵਧੀਆ ਹੈ। ਮੈਂ ਸਾਰਿਆਂ ਨੂੰ ਰੈਫਰ ਕਰੂੰਗਾ ਕਿ ਤੁਸੀਂ ਇੱਥੇ Dalhousie ਆਓ ਤੇ ਇੱਥੇ ਦੇ ਲੋਕ ਵੀ ਜਿਹੜੇ ਆ ਬੜੇ ਕੋਆਪਰੇਟਿਵ ਹੈ। ਜੇ ਤੁਸੀਂ ਕਿਸੇ ਨਾਲ ਪੰਗਾ ਨਹੀਂ ਲੈ ਰਹੇ ਤਾਂ ਤੁਹਾਡੇ ਨਾਲ ਵੀ ਕੋਈ ਪੰਗਾ ਨਹੀਂ ਲਏਗਾ।
ਤੇ ਕਮਲਜੀਤ ਸਿੰਘ ਉਸ NRI ਦਾ ਨਾਮ ਹੈ ਜੋ ਇਸ ਵੇਲੇ ਹਸਪਤਾਲ 'ਚ ਦਾਖਲ ਹੈ। ਜਿਸ ਮੌਕੇ ਤੇ ਲੜਾਈ ਹੋਈ, ਉਸ ਤੋਂ ਬਾਅਦ ਕਮਲਜੀਤ ਸਿੰਘ ਨੇ ਕੀ ਬਿਆਨ ਦਿੱਤਾ ਸੀ, ਇੱਕ ਵਾਰੀ ਉਹ ਵੀ ਸੁਣਦੇ ਹਾਂ।
ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਹੀ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਤੇ ਕੱਲ 2 ਦਿਨ ਪਹਿਲਾਂ ਹੀ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ Dalhousie ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਵੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ, ਇੱਕਦਮ ਅਟੈਕ ਕਰਤਾ ਸਾਡੇ ਤੇ, ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ, ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲ, ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਸਰ, ਗੱਲ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਸੀ ਤੇ ਉਹ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ, ਤੇ ਮੈਂ ਉਹਨੂੰ ਇਹ ਨਹੀਂ ਗੱਲ ਕਿ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ।
ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਦੇ ਸਖਤ ਸੁਨੇਹੇ ਦੀ। ਦਰਅਸਲ ਕਰਪਸ਼ਨ ਨੂੰ ਰੋਕਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਹੁਣ ਸਖਤ ਸੁਨੇਹਾ ਦਿੱਤਾ ਹੈ ਔਰ ਸਿੱਧਾ ਸਿੱਧਾ ਕਿਹਾ ਕਿ ਕਰਪਸ਼ਨ ਜੇ ਕਿਤੇ ਪਾਈ ਗਈ ਤਾਂ ਉਸ ਦੇ ਲਈ ਜ਼ਿੰਮੇਵਾਰ ਡੀਸੀ ਤੇ ਐਸਐਸਪੀ ਹੋਣਗੇ। ਹਰ ਜ਼ਿਲ੍ਹੇ ਦੇ ਵਿੱਚ ਸੀਐਮ ਵਿੰਡੋ ਖੋਲ੍ਹੀ ਜਾ ਰਹੀ ਹੈ। ਦਫ਼ਤਰਾਂ ਦੇ ਵਿੱਚ ਜਿਹੜੇ ਲੋਕ ਆਪਣਾ ਰੋਜ਼ਮਰਾ ਦੇ ਕੰਮਾਂ ਲਈ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਦਿੱਕਤ ਆਉਂਦੀ ਤਾਂ ਉਹ ਸੀਐਮ ਵਿੰਡੋ ਤੇ ਜਾ ਸਕਦੇ ਨੇ। ਸੀਐਮ ਨੇ ਕਿਹਾ ਕਿ ਏਆਈ ਦੀ ਮਦਦ ਦੇ ਨਾਲ ਮੈਂ ਸਾਰੇ ਕੰਮਕਾਜ ਤੇ ਖੁਦ ਨਜ਼ਰ ਰੱਖਾਂਗਾ। ਸੀਐਮ ਡੈਸ਼ਬੋਰਡ ਦੇ ਜ਼ਰੀਏ ਮੇਰੀ ਬਾਜ਼ ਅੱਖ ਰਹੇਗੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਰਿਸ਼ਵਤ ਨਾ ਦਿਓ, ਜੇ ਕੋਈ ਰਿਸ਼ਵਤ ਮੰਗਦਾ ਤਾਂ ਉਸ ਦੀ ਸ਼ਿਕਾਇਤ ਕਰੋ। ਸੀਐਮ ਨੇ ਕਿਹਾ ਕਿ ਚੋਣ ਜਾਬਤੇ ਕਰਕੇ 3 ਮਹੀਨਿਆਂ ਤੋਂ ਕੰਮ ਰੁਕੇ ਹੋਏ ਸੀ ਤੇ ਉਹਨਾਂ ਰੁਕੇ ਹੋਏ ਕੰਮਾਂ ਨੂੰ ਮੁੜ ਸ਼ੁਰੂ ਕਰਨ ਦੇ ਹੁਕਮ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਚੋਣ ਪ੍ਰਚਾਰ ਦੇ ਦੌਰਾਨ ਵੀ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਰੋਜ਼ਮਰਾ ਦੇ ਕੰਮਾਂ ਨੂੰ ਲੈ ਕੇ ਸ਼ਿਕਾਇਤਾਂ ਕੀਤੀਆਂ, ਸਿਸਟਮ ਨੂੰ ਲੈ ਕੇ ਸ਼ਿਕਾਇਤਾਂ ਕੀਤੀਆਂ, ਕੰਮਕਾਜ ਦੀ ਪ੍ਰਣਾਲੀ ਨੂੰ ਲੈ ਕੇ ਸ਼ਿਕਾਇਤਾਂ ਕੀਤੀਆਂ, ਜਿਸ ਨੂੰ ਉਹ ਹੁਣ ਹੋਰ ਦਰੁਸਤ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ।
ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ। ਹਰ ਜ਼ਿਲ੍ਹੇ 'ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ, ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿ ਲਓ ਇਹਨੂੰ, ਉਹ ਖੋਲ੍ਹਿਆ ਜਾਊਗਾ। ਉੱਥੇ ਅਫਸਰ ਬੈਠਣਗੇ, ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਜੇ ਤਾਂ ਉਹ ਕੰਮ ਜ਼ਿਲ੍ਹੇ ਲੈਵਲ ਦਾ ਹੀ ਹੈ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟ੍ਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ, ਤੇਰਾ ਕੰਮ ਇੱਥੋਂ ਹੀ ਹੋ ਜਾਊਗਾ। ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ। ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ, ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ, ਜਿਹਦੇ ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ, ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਔਰ ਇੱਕ ਜਾਂ ਦੋ ਦਿਨਾਂ ਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰ ਲਾਂਗੇ। ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਥ ਦੇ ਵਿੱਚ ਬੈਠਣਗੇ, ਆ ਕੇ ਆਪਣਾ ਕੰਮ ਕਰਵਾਓ, ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ। ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਣਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂੰਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਜਿਸਟਰੀਆਂ ਹੋ ਗਈਆਂ, ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ। ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ।
ਤੇ ਪੰਜਾਬ 'ਚ ਨਸ਼ੇ ਦੇ ਸੁਦਾਗਰਾਂ ਖਿਲਾਫ ਐਕਸ਼ਨ ਹੋਣ ਜਾ ਰਿਹਾ, ਜਿਸ ਦੇ ਸੰਕੇਤ ਖੁਦ ਮੁੱਖ ਮੰਤਰੀ ਨੇ ਦਿੱਤੇ। ਸੀਐਮ ਨੇ ਡਰੱਗ ਦਾ ਨੈਕਸਸ ਤੋੜਨ ਦੀ ਗੱਲ ਕਹੀ ਹੈ, ਜਦਕਿ ਵਿਰੋਧੀ ਨਸ਼ੇ ਦੇ ਮੁੱਦੇ ਤੇ ਸਰਕਾਰ ਨੂੰ ਘੇਰ ਰਹੇ।
ਮਾਨ ਸਰਕਾਰ ਨਸ਼ੇ ਦੇ ਮੁੱਦੇ ਤੇ ਸਖਤ ਨਜ਼ਰ ਆ ਰਹੀ ਹੈ ਤੇ ਨਸ਼ੇ ਦੇ ਸੌਦਾਗਰਾਂ ਤੇ ਨਕੇਲ ਕੱਸਣ ਦੇ ਲਈ ਐਕਸ਼ਨ ਵੀ ਤਿਆਰ ਇੱਕ ਸਮਾਜਿਕ ਲਹਿਰ ਬਣਾਉਣੀ ਹੋਵੇਗੀ ਤੇ ਇਸੇ ਮੁੱਦੇ ਤੇ ਮੁੱਖ ਮੰਤਰੀ ਮੰਗਲਵਾਰ ਨੂੰ ਐਸਐਸਪੀਜ਼ ਦੇ ਨਾਲ ਮੀਟਿੰਗ ਕਰਨਗੇ ਤੇ ਡਰੱਗਜ਼ ਨੂੰ ਲੈ ਕੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣਗੇ।
ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਲੱਗ, ਕਿਉਂਕਿ ਅਸੀਂ ਬਹੁਤ ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ। ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ, ਪਤਾ ਕਰੋ ਕਿ ਇਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ, ਉਹਨਾਂ ਨੂੰ ਲੋਕ ਜਾਣਦੇ ਨੇ, ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ।
ਤਾਂ ਉਧਰ ਵਿਰੋਧੀਆਂ ਦੇ ਵੱਲੋਂ ਨਸ਼ੇ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਸਾਂਸਦ ਚਰਨਜੀਤ ਚੰਨੀ ਨੇ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਗੰਭੀਰ ਨਹੀਂ ਹੈ ਤੇ ਸੂਬੇ 'ਚ ਥਾਂ-ਥਾਂ ਤੇ ਨਸ਼ਾ ਵਿਕ ਰਿਹਾ ਹੈ।
ਪਿਛਲੇ 2 ਸਾਲਾਂ 'ਚ ਜਿਸ ਤਰੀਕੇ ਦੇ ਨਾਲ ਇੱਥੇ ਨਸ਼ੇ ਦੀ ਭਰਮਾਰ ਹੋਈ ਹੈ, ਹਰ ਪਿੰਡ, ਹਰ ਮੁਹੱਲੇ, ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗਿਆ ਹੋਇਆ ਹੈ। ਇਹ ਬਿਨਾਂ ਸਰਕਾਰ ਦੀ ਸ਼ਹਿ ਤੇ ਤੇ ਪੁਲਿਸ ਦੀ ਇਨਵੋਲਵਮੈਂਟ ਤੇ ਬਿਨਾਂ ਹੋ ਨਹੀਂ ਸਕਦਾ। ਸਰਕਾਰ ਹੋਸ਼ ਕਰੇ ਤੇ।
ਇਸ ਤੋਂ ਪਹਿਲਾਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਨਸ਼ੇ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਸੀ। ਜਾਖੜ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਸੀ ਕਿ Bhagwant Mann ਜੀ, ਪਿਛਲੇ ਸਾਲ ਵੀ ਜਦੋਂ ਨਸ਼ੇ ਨਾਲ ਵੱਡੀ ਗਿਣਤੀ ਵਿੱਚ ਮੌਤਾਂ ਹੋਈਆਂ ਸਨ ਤਾਂ ਤੁਸੀਂ ਸਰਕਾਰ ਵਜੋਂ ਕੰਮ ਕਰਨ ਦੀ ਥਾਂ ਤੇ ਹਜ਼ਾਰਾਂ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਪਹੁੰਚ ਗਏ ਸੀ। ਹੁਣ ਫਿਰ ਅਜਿਹੇ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਹਨ। ਪਿਛਲੇ 14 ਦਿਨਾਂ ਦੇ ਵਿੱਚ 14 ਮੌਤਾਂ ਨਸ਼ੇ ਨਾਲ ਹੋ ਗਈਆਂ। ਸਾਡੀ ਤੁਹਾਨੂੰ ਬੇਨਤੀ ਹੈ ਕਿ ਕਹਿਰ ਦੀ ਗਰਮੀ ਦੇ ਵਿੱਚ ਹੁਣ ਦੁਬਾਰਾ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਨਾ ਪਹੁੰਚ ਜਾਇਓ। ਅਰਦਾਸ ਤਾਂ ਪੰਜਾਬੀ ਖੁਦ ਕਰ ਰਹੇ ਨੇ ਤੇ ਹਰ ਰੋਜ਼ ਕਰਦੇ ਨੇ, ਪਰ ਤੁਸੀਂ ਸਰਕਾਰ ਵਜੋਂ ਕੰਮ ਕਰੋ, ਨਾਟਕ ਨਾ ਕਰੋ ਅਤੇ ਨਸ਼ੇ ਨਾਲ ਮਰ ਰਹੇ ਪੰਜਾਬੀਆਂ ਦੀਆਂ ਮੌਤਾਂ ਦੇ ਦੋਸ਼ੀ ਸੌਦਾਗਰਾਂ ਦੇ ਖਿਲਾਫ ਕਾਰਵਾਈ ਕਰੋ। ਇੱਕ ਪਾਸੇ ਵਿਰੋਧੀ ਨਸ਼ੇ ਦੇ ਮੁੱਦੇ ਤੇ ਸਰਕਾਰ ਨੂੰ ਘੇਰ ਰਹੇ ਨੇ, ਤਾਂ ਦੂਜੇ ਪਾਸੇ ਸਰਕਾਰ ਨੇ ਨਸ਼ੇ ਤੇ ਲਗਾਮ ਲਾਉਣ ਦੇ ਲਈ ਪੂਰਾ ਐਕਸ਼ਨ ਪਲਾਨ ਵੀ ਤਿਆਰ ਕਰ ਲਿਆ ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਐਕਸ਼ਨ ਗਰਾਊਂਡ ਜ਼ੀਰੋ ਤੇ ਨਜ਼ਰ ਆਉਂਦਾ ਹੈ, ਇਹ ਵੇਖਣਾ ਹੋਵੇਗਾ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, News18 Punjab.
ਤੇ ਉਧਰ ਜਲੰਧਰ ਵੈਸਟ ਦੀ ਚੋਣ ਨੂੰ ਲੈ ਕੇ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ, ਉਮੀਦਵਾਰ ਐਲਾਨੇ ਜਾ ਚੁੱਕੇ ਨੇ ਔਰ ਸੀਐਮ ਨੂੰ ਜਦੋਂ ਜਲੰਧਰ 'ਚ ਕਿਰਾਏ ਤੇ ਘਰ ਲੈਣ ਬਾਰੇ ਸਵਾਲ ਪੁੱਛਿਆ ਗਿਆ ਤੇ ਉਹਨਾਂ ਕਿਹਾ ਕਿ ਮੈਂ ਹਾਲੇ ਤੱਕ ਕੋਈ ਘਰ ਕਿਰਾਏ ਤੇ ਨਹੀਂ ਲਿਆ। ਉਹਨਾਂ ਕਿਹਾ ਕਿ ਮੈਂ ਸੰਗਰੂਰ 'ਚ ਵੀ ਕਿਰਾਏ ਤੇ ਹੀ ਰਹਿੰਦਾ ਹਾਂ, ਜਲੰਧਰ 'ਚ ਵੀ ਕਿਰਾਏ ਤੇ ਹੀ ਘਰ ਲਵਾਂਗਾ। ਉਹ ਘਰ ਚੋਣਾਂ ਤੱਕ ਨਹੀਂ ਹੋਏਗਾ, ਉੱਥੇ ਮੇਰਾ ਦਫ਼ਤਰ ਬਣੇਗਾ, 2 ਦਿਨ ਉੱਥੇ ਰਿਹਾ ਕਰਾਂਗੇ। ਇਹ ਗੱਲ ਸੀਐਮ ਵੱਲੋਂ ਅੱਜ ਕਹੀ ਗਈ। ਜਲੰਧਰ ਪੱਛਮੀ ਸੀਟ ਤੇ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋ ਰਹੀ ਹੈ ਔਰ ਚਰਚਾਵਾਂ ਨੇ ਕਿ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਮੁੱਖ ਮੰਤਰੀ ਉੱਥੇ ਕਿਰਾਏ ਤੇ ਘਰ ਲੈ ਰਹੇ ਨੇ, ਜਿਸ ਤੇ ਮੁੱਖ ਮੰਤਰੀ ਜਵਾਬ ਦੇ ਰਹੇ ਸੀ। 10 ਜੁਲਾਈ ਨੂੰ ਜਲੰਧਰ ਜ਼ਿਮਨੀ ਚੋਣ ਲਈ VOTING ਹੋਣੀ।
ਦੇਖੋ ਜੀ, ਮੈਂ ਹਜੇ ਕੋਈ ਕੋਠੀ ਨਹੀਂ ਲਈ, ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ, ਜਲੰਧਰ ਵੀ ਕਿਰਾਏ ਤੇ ਕੋਠੀ ਘਰ ਲੈ ਲਾਂਗੇ, ਪਰ ਉਹ ਇਕੱਲੇ ਐ ਨਹੀਂ ਹੈਗਾ ਕਿ 10 ਜੁਲਾਈ ਤੱਕ ਲਵਾਂਗੇ, ਫਿਰ ਉਹਨੂੰ ਉਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ। 7 ਦਿਨ ਹਫ਼ਤੇ ਦੇ ਹੁੰਦੇ ਨੇ, 2 ਦਿਨ ਜਲੰਧਰ ਲਾਇਆ ਕਰਾਂਗੇ, 3 ਦਿਨ ਜਲੰਧਰ ਲਾਇਆ ਕਰਾਂਗੇ, 4 ਦਿਨ ਇਸੇ ਕੰਮ ਤੇ ਹੀ ਹੈ ਜੀ ਹੁਣ, ਠੀਕ ਹੈ ਨਾ। ਮੈਂ ਤਾਂ ਕੋਈ ਕਿਸੇ ਖੱਡਾਂ 'ਚ ਤਾਂ ਹਿੱਸਾ ਪਾਉਣਾ ਨਹੀਂ, ਕਿਸੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਹਵੇਲੀਆਂ 'ਚ ਹਿੱਸਾ ਨਹੀਂ ਪਾਉਣਾ, ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੀ ਪਾਉਣਾ। ਔਰ ਜਿੰਨਾ ਵੀ ਲੋਕਾਂ ਨੇ ਇਸ ਇਲੈਕਸ਼ਨ 'ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ, ਮੇਰੇ ਸਿਰ ਮੱਥੇ ਸਾਰਾ ਫਤਵਾ। ਕਮੀ ਸਾਡੇ ਵਾਲੇ ਪਾਸੇ ਭਾਵੇਂ ਕੋਈ ਰਹਿ ਗਈ ਹੋਵੇ, ਲੋਕਾਂ ਵਾਲੇ।
ਨੇ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਦਕਿ ਕਾਂਗਰਸ ਤੇ ਅਕਾਲੀ ਦਲ ਨੇ ਹਾਲੇ ਤੱਕ ਪੱਤੇ ਨਹੀਂ ਖੋਲ੍ਹੇ।
ਜਲੰਧਰ ਲੋਕ ਸਭਾ ਚੋਣ ਦੇ ਵਿੱਚ ਦਲ ਬਦਲੂ ਉਮੀਦਵਾਰਾਂ ਦੀ ਭਰਮਾਰ ਸੀ। ਜਲੰਧਰ ਪੱਛਮੀ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਵੀ ਉਹੀ ਸਿਲਸਿਲਾ ਜਾਰੀ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਆਮ ਆਦਮੀ ਪਾਰਟੀ ਨੇ ਬੀਜੇਪੀ ਚੋਂ ਆਏ ਮਹਿੰਦਰ ਭਗਤ ਨੂੰ ਟਿਕਟ ਦਿੱਤੀ ਹੈ, ਜਦਕਿ ਬੀਜੇਪੀ ਨੇ ਆਪ ਚੋਂ ਅਸਤੀਫਾ ਦੇ ਕੇ ਗਏ ਸ਼ੀਤਲ ਤੇ ਦਾਅ ਖੇਡੇ ਆਪਣੀ ਜਿੱਤ ਦਾ ਦਾਅਵਾ ਠੋਕਿਆ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਉਹਦੀ ਟੀਮ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਔਰ ਮੈਂ ਭਰੋਸਾ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਇਹ ਜੋ ਸੀਟ ਆਪਣੇ ਵਲੰਟੀਅਰ ਲੀਡਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਨਾਲ ਜਿੱਤਾਂਗਾ, ਐਸੀ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ।
ਉਧਰ ਬੀਜੇਪੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸ਼ੀਤਲ ਅੰਗੁਰਾਲ ਨੇ ਆਪ ਦੇ ਵੱਲੋਂ ਐਲਾਨੇ ਗਏ ਉਮੀਦਵਾਰ ਮਹਿੰਦਰ ਭਗਤ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ।
ਆਮ ਆਦਮੀ ਪਾਰਟੀ ਨੇ ਅੱਜ ਕੈਂਡੀਡੇਟ ਲਾਂਚ ਕੀਤਾ ਹੈ। ਆਮ ਆਦਮੀ ਪਾਰਟੀ ਨੇ ਜਿਨ੍ਹਾਂ ਉੱਤੇ ਵਿਸ਼ਵਾਸ ਕੀਤਾ ਹੈ, ਸ਼੍ਰੀ ਮਹਿੰਦਰ ਭਗਤ ਜੀ, ਜਿਨ੍ਹਾਂ ਨੂੰ ਟਿਕਟ ਦੇ ਕੇ ਉਹਨਾਂ ਨੇ ਮੈਦਾਨ 'ਚ ਉਤਾਰਿਆ। ਮੈਂ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿੱਥੇ ਗਿਆ ਅੱਜ ਜੀਤ ਲਾਲ, ਕਿੱਥੇ ਗਿਆ ਸੋਹਣ ਲਾਲ, ਜਿਹੜੇ ਲੋਕ ਤੁਸੀਂ ਕਹਿੰਦੇ ਸੀ ਕਿ ਅੱਜ ਅੰਮ੍ਰਿਤਪਾਲ ਜਾਂ ਕੋਈ ਵੀ ਛੋਟੇ ਸਤਰ ਦਾ ਲੇਬਰ ਕਰਨ ਵਾਲਾ ਜਿਹੜਾ ਲੋਕ, ਇਹ ਆਮ ਆਦਮੀ ਪਾਰਟੀ ਦਾ ਏਜੰਡਾ ਸੀ, ਅਸੀਂ ਟਿਕਟਾਂ ਉਹਨਾਂ ਲੋਕਾਂ ਨੂੰ ਦਵਾਂਗੇ ਜਿਹੜੇ ਲੋਕ ਸੜਕਾਂ ਬਣਾਉਣਗੇ।
2022 ਦੇ ਵਿੱਚ ਜਲੰਧਰ ਪੱਛਮੀ ਤੋਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੀ ਟਿਕਟ ਤੇ ਵਿਧਾਇਕ ਬਣੇ ਸਨ, ਪਰ ਉਹ ਅਸਤੀਫਾ ਦੇ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਜਿਸ ਕਰਕੇ ਜਲੰਧਰ ਪੱਛਮੀ ਸੀਟ ਤੇ ਦੁਬਾਰਾ ਚੋਣ ਹੋ ਰਹੀ ਹੈ। 10 ਜੁਲਾਈ ਨੂੰ VOTING ਹੋਵੇਗੀ ਅਤੇ ਲੋਕ ਫੈਸਲਾ ਕਰਨਗੇ ਕਿ ਉਹਨਾਂ ਦਾ ਅਗਲਾ ਵਿਧਾਇਕ ਕੌਣ ਹੋਵੇਗਾ। ਜਲੰਧਰ ਤੋਂ ਰਾਘਵ ਜੈਨ, News18.
ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਅੱਜ ਲਾਪਤਾ ਲਖਵਿੰਦਰ ਸਿੰਘ ਦਾ ਮੁੱਦਾ ਚੱਕਿਆ ਔਰ ਇਸ ਮਾਮਲੇ 'ਚ ਕਾਰਵਾਈ ਨਾ ਹੋਣ ਤੇ ਪ੍ਰਸ਼ਾਸਨ ਤੇ ਸਵਾਲ ਚੱਕੇ। ਮਜੀਠੀਆ ਨੇ ਕਿਹਾ ਕਿ 6 ਦਿਨਾਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। 10 ਤਰੀਕ ਤੋਂ ਲਖਵਿੰਦਰ ਸਿੰਘ ਲੱਖਾ ਲਾਪਤਾ ਹੈ। ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ, ਪਰ ਲਖਵਿੰਦਰ ਦਾ ਹਾਲੇ ਕੋਈ ਪਤਾ ਨਹੀਂ ਚੱਲਿਆ। ਲਖਵਿੰਦਰ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਇਲਾਕੇ ਨਾਲ ਸੰਬੰਧਿਤ ਹੈ। ਲੱਖਾ ਸਮਾਜ ਸੇਵੀ ਗੁਰਸਿੱਖ ਸੀ, ਜੋ ਕਿ ਸ਼੍ਰੀ ਦਰਬਾਰ ਸਾਹਿਬ 'ਚ ਸੇਵਾ ਕਰਦਾ ਸੀ।
10 ਤਰੀਕ ਤੋਂ ਅੱਜ 16 ਹੋ ਗਈ ਹੈ, 6 ਦਿਨ ਬੀਤ ਗਏ ਹੈ ਔਰ 6 ਦਿਨ ਬੀਤਣ ਤੋਂ ਬਾਅਦ ਵੀ ਉਹਨਾਂ ਦੀ ਥਾਣੇ ਸ਼ਿਕਾਇਤ ਕਰਨ ਤੋਂ, ਦਰਜ ਕਰਨ ਤੋਂ ਬਾਅਦ ਵੀ ਸਾਨੂੰ ਇਹ ਕੋਈ ਖਬਰ ਨਹੀਂ ਕਿ ਸਰਦਾਰ ਸਾਹਿਬ ਕਿੱਥੇ ਲਾਪਤਾ ਹੋਏ। ਉਹ ਇੱਕ ਬੜੇ ਵੱਡੇ, ਜਿੱਥੇ ਨਿਤਨੇਮੀ ਧਾਰਮਿਕ ਸੁਭਾਅ ਦੇ ਬੰਦੇ ਸਨ, ਇੱਕ ਬੜੇ ਵੱਡੇ ਸਮਾਜ ਸੇਵੀ ਵੀ ਸਨ ਔਰ ਇੱਕ ਬਹੁਤ ਦਲੇਰ ਨਿਡਰ ਇਨਸਾਨ ਸਨ ਕਿ ਸੱਚ ਨੂੰ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ, ਭਾਵੇਂ ਜਿੱਡੀ ਮਰਜ਼ੀ ਵੱਡੀ ਤਾਕਤ ਅੱਗੇ ਖਲੋਤੀ ਹੋਵੇ, ਆਪ ਦੀ ਗੱਲ ਬੇਬਾਕੀ ਨਾਲ ਕਰਦੇ ਸਨ, ਮਜਲੂਮਾਂ ਦੀ ਹਮੇਸ਼ਾ ਮਦਦਗਾਰ ਰਹਿੰਦੇ ਸਨ। ਪਿੰਡ ਹਰਸ਼ਾ ਛੀਨਾ ਤੋਂ 10 ਤਰੀਕ 3:30 3:45 ਤੋਂ ਉਹ ਗਾਇਬ ਨੇ, ਲਾਪਤਾ ਨੇ ਤੇ ਅੱਜ 6 ਦਿਨ ਹੋ ਗਏ ਆ। ਪੁਲਿਸ ਨੂੰ ਸਰਦਾਰ ਸਾਹਿਬ ਦੀ ਆ ਜਿਹੜੀ ਮੈਂ ਤਸਵੀਰ ਸਾਂਝੀ ਕਰ ਰਿਹਾ, ਕਿ ਇਹਨਾਂ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਵੀ ਜੇ ਸਾਨੂੰ ਕੋਈ ਪਤਾ ਨਾ ਲੱਗੇ, ਕੋਈ ਇਤਲਾਹ ਨਾ ਮਿਲੇ, ਕੋਈ ਖਬਰ ਹੀ ਨਾ ਆਵੇ ਕਿ ਉਹ ਗਏ ਕਿੱਥੇ, ਔਰ ਉਹ ਵੀ ਸਿੱਧੇ ਵੋਟਾਂ ਤੋਂ ਬਾਅਦ। 1 ਤਰੀਕ ਨੂੰ ਵੋਟਾਂ ਪਈਆਂ ਨੇ, 4 ਤਰੀਕ ਨੂੰ ਇਹ ਰਿਜ਼ਲਟ ਆਇਆ ਔਰ ਰਿਜ਼ਲਟ ਆਉਣ ਤੋਂ ਕੁਝ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ। ਔਰ ਉਸ ਦੇ ਬਾਰੇ ਇਹ ਹਲਕਾ, ਜਿਸ ਹਲਕੇ ਨਾਲ ਇਹ ਸੰਬੰਧ ਰੱਖਦੇ ਆ, ਸਾਡੇ ਜਿਹੜੇ ਇੱਥੋਂ ਦੇ ਮਾਝੇ ਦੇ ਵਜ਼ੀਰ ਨੇ, ਜਿਹੜੇ Bhagwant Mann ਸਾਹਿਬ ਦੇ ਬੜੇ ਨਜ਼ਦੀਕੀ ਨੇ, ਚਹੇਤੇ ਨੇ, ਆਪਣਾ ਧਾਲੀਵਾਲ ਸਾਹਿਬ, ਇਹ ਉਸ ਪਾਰਲੀਮੈਂਟ ਸੀਟ ਨਾਲ ਇਹ ਸੰਬੰਧਿਤ ਹਲਕਾ ਹੈ। ਉਹਨਾਂ ਦੇ ਪਿੰਡ ਤੋਂ ਮਹਿਜ਼ 5-10 ਕਿਲੋਮੀਟਰ ਦੀ ਦੂਰੀ ਨਾਲ ਇਹ ਵੱਡਾ ਪਿੰਡ ਹਰਸ਼ਾ ਛੀਨਾ, ਉਸ ਨੂੰ ਬਿਲੋਂਗ ਕਰਨ ਵਾਲੇ ਨੇ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਹਲੇ ਤੱਕ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੋਈ ਚਿੰਤਾ ਜਾਂ ਕੋਈ ਉਹਨਾਂ ਨੂੰ ਇਹ ਨਹੀਂ ਵਿਅਕਤ ਕੀਤੀ ਕਿ ਭਾਈ ਇੱਕ ਬੰਦਾ ਐਡਾ ਸਿਆਣਾ, ਸੂਝਵਾਨ, ਜ਼ਿੰਮੇਵਾਰ, ਭਾਵੇਂ ਠੀਕ ਹੈ ਉਹਨਾਂ ਦੇ।
के बारे में मैं आपको बताना चाहता हूं। हमारे नेता राहुल गांधी जी दो जगह से चुन के आए हैं। कानून के तहत उनको एक सीट वेकेट करना पड़ता है और एक सीट पे वो कंटिन्यू कर सकते हैं। और वो कल लास्ट डेट रहने की वजह से आज हम बैठ के सभी ने, पार्टी ने ये तय कर दिया कि राहुल गांधी जी अपना रायबरेली का सीट रखना चाहिए, क्योंकि रायबरेली ये पहले से भी उनके बहुत नज़दीक है, उस फैमिली के साथ बड़ा जुड़ाव है वहाँ से और पीढ़ियों से वहाँ पर वो लड़ते आए हैं। इसीलिए वहाँ के लोगों का भी कहना है और पार्टी के लोगों का भी कहना है कि पार्टी के लिए ये अच्छा होगा कि रायबरेली सीट वो रिटेन करे। और इससे महत्वपूर्ण जो है, जो वायनाड सीट पे वो लड़े हैं, वहाँ के लोगों का प्यार भी उनको मिला है। वहाँ के लोग भी यही चाहते हैं कि राहुल जी वायनाड सीट पे वो रिटेन कर दे, लेकिन कानून क्या हो गया? कानून इसके लिए इजाज़त नहीं देती, इसीलिए वो बड़े दुख के साथ, बड़े सोच समझ के हमने ये तय करा कि वायनाड से खाली सीट पे प्रियंका जी लड़ना चाहिए और इसीलिए हम पार्टी के ओर से और मेरे ओर से उनको धन्यवाद देता हूं कि हमारी बात को उन्होंने रखी है और माना है दोनों ने। इसीलिए मैं आपके सामने आके डिक्लेयर कर रहा हूं कि दोनों, एक तो रायबरेली सीट रहेगी और वायनाड में भी वो प्रियंका जी रहने से वहाँ के लोगों को भी एक हिम्मत मिलेगी कि राहुल गांधी जी यहाँ से छोड़े तो भी, वो छोड़े तो छोड़ के तो जाने वाले नहीं है, छोड़े तो भी प्रियंका जी उन्होंने एक ये स्लोगन दिया है। यूपी में जब ये हाथरस का ये हादसा हुआ था तो उस वक्त उन्होंने कहा था, मैं लड़की हूँ।